ਇੱਧਰ ਵੀ ਉਦਘਾਟਨ ਹੋ ਗਿਆ, ਪਹਿਲਾ ਟੈਂਕ ਪੈਣ ਲੱਗਿਆ। ਲੋਕ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਜਿਵੇਂ ਇੱਕੋ ਬੰਦੇ ਨੂੰ ਪੁੱਛ ਲਈਏ, ਜਿਵੇਂ ਅੱਜ ਉਹਨੂੰ ਪੁੱਛੀਏ, ਅੱਜ ਜੇ ਉਹ ਕਹੂਗਾ 22 ਕੁਇੰਟਲ, 3 ਦਿਨ ਬਾਅਦ ਉਹਨੂੰ ਪੁੱਛੀਏ, ਉਹ 21 ਕੁਇੰਟਲ ਦੱਸੂ, ਉਦੋਂ 2 ਦਿਨ ਬਾਅਦ ਪੁੱਛੀਏ, 24 ਕੁਇੰਟਲ ਦੱਸੂ। ਤਾਂ ਕਰਕੇ ਦੇਖਦੇ ਹਾਂ ਹੁਣ ਬਣਦੀ ਆ ਗੱਲ ਕਿ ਨਹੀਂ ਬਣਦੀ। ਨਹੀਂ। ਦੁਬਾਰਾ ਘੁਲ ਗਿਆ ਬੱਦਲ, ਆਵਾਜ਼ ਦੇਖੋ ਕਿੰਨੀ ਆਉਂਦੀ ਆ। ਇੱਧਰ ਬਾਹਲਾ ਜ਼ਿਆਦਾ ਆ ਏਰੀਏ 'ਚ, ਇੱਧਰ ਨੂੰ ਹਾਲਾਤ ਕੁਛ ਜ਼ਿਆਦਾ ਮਾੜੇ।
ਮੀਂਹ ਪਾਉਣ ਲੱਗ ਪਿਆ, ਲੋਕਾਂ ਨੇ ਕਣਕ ਵੱਢਣੀ।
ਓ ਵੈਰੀ ਗੁੱਡ ਮੇਰੀ ਚਿੜੀ, ਸੁਣ ਲੈ ਰੱਬਾ। ਕਿ ਬਾਈ ਪਨਾਮਾ ਦੇ ਜੰਗਲਾਂ 'ਚ ਘੁੰਮ ਰਿਹਾ ਪਿਛਲੇ ਘੰਟੇ ਤੋਂ। ਉਹ ਜਿੱਥੇ ਕੁ ਲਾਈਟ ਜਿਹੀ ਜਗਦੀ ਆ, ਉੱਥੇ ਜਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਆਏ ਹੋਏ ਆ ਮੋਟਰ ਤੇ, ਮਸ਼ੀਨ ਲੱਗਣੀ ਅੱਜ। ਆ ਗਈ ਜੀ ਮਸ਼ੀਨ ਆਪਣੇ ਵੀ ਕੱਲ੍ਹ ਨੂੰ ਉਮੀਦ ਆ ਲੱਗਣ ਦੀ। ਚਾਚੇ ਹੋਣਾਂ ਦੀ ਲੱਗੀ ਹੋਈ ਆ, ਖੜ੍ਹਿਆ ਪੱਪੂ ਚਾਚਾ, ਜੰਦਰ ਚਾਚਾ। ਰੇਸ ਦੇਣੀ ਚਾਹੀਦੀ ਹੈ ਵੈਸੇ ਤਾਂ, ਵੈਸੇ ਟਰਾਲੀ ਵੀ ਛੋਟੀ ਹੋਈ ਆ। ਤੋੜ ਗਿਆ, ਤੋੜ ਗਿਆ। ਰੇਸ ਪਹਿਲਾਂ ਦੇਣੀ ਸੀ, ਰੇਸ ਪਹਿਲਾਂ ਦੇਣੀ ਸੀ, ਰੇਸ ਪਹਿਲਾਂ ਦੇਣੀ ਸੀ।
ਜਾਣ ਦੇ, ਜਾਣ ਦੇ ਥੱਲੇ।
ਨਹੀਂ, ਨਹੀਂ, ਥੱਲੇ ਜਾਣ ਦੇ।
ਜਾਣ ਦੇ ਥੱਲੇ।
ਨਹੀਂ, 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 ਰਹਿਣ ਦੋ। ਚਲੋ, ਚਲੋ, ਖਿੱਚ ਦੋ, ਰੇਸ ਨਾ ਘੱਟ ਕਰੋ। ਹਾਏ, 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 ਵਾਹ। ਪਹਿਲਾਂ ਲਾ ਦੋ ਜਦੀ। ਹੁਣ ਡਰਾਈਵਰ ਬਦਲਿਆ, ਪੱਪੂ ਚਾਚਾ, ਮੇਜਰ ਚਾਚਾ ਬਿਠਾਇਆ ਹੁਣ ਡਰਾਈਵਰੀ ਤੇ। ਦੇਖਦੇ ਆਂ, ਬਾਕੀ ਖੇਤ ਖੇਤ ਦਾ ਭੇਤ ਹੁੰਦਾ। ਬਣ ਗਈ ਗੱਲ। ਆਏ ਸ਼ਾਬਾਸ਼। ਐਂ ਚੜ੍ਹਦੀ ਆ ਟਰਾਲੀ ਬਾਈ।
ਮੀਂਹ ਪਾਉਣ ਲੱਗ ਪਿਆ, ਲੋਕਾਂ ਨੇ ਕਣਕ ਵੱਢਣੀ।
ਓ ਵੈਰੀ ਗੁੱਡ ਮੇਰੀ ਚਿੜੀ, ਸੁਣ ਲੈ ਰੱਬਾ। ਮੌਸਮ ਬਹੁਤ ਖਰਾਬ ਹੋਇਆ ਜੀ, ਬਹੁਤ ਜ਼ਿਆਦਾ ਬੱਦਲ ਸੀ, ਹਨੇਰ ਬਹੁਤ ਜ਼ਿਆਦਾ ਚੱਲਦਾ ਸੀ। ਇੱਧਰ ਸਾਡੇ ਤੋਂ ਉੱਪਰਲੇ ਪਾਸੇ ਸਾਫ਼ ਹੋ ਚੱਲਿਆ, ਇੱਧਰ ਸ਼ਹਿਰ ਵਾਲੇ ਪਾਸੇ। ਇੱਧਰ ਨੂੰ ਦੇਖੋ ਕਿਵੇਂ ਕਾਲੀ ਘਟਾ ਚੜ੍ਹੀ ਆ, ਐਨ ਸ਼ਾਹ ਕਾਲਾ ਹੋਇਆ ਪਿਆ। ਬਾਜ ਆਪਣਾ ਕਹਿੰਦਾ, ਬਾਬਾ ਜੀ, ਵਾਹਿਗੁਰੂ ਜੀ, ਮੀਂਹ ਨਾ ਪਾਇਓ, ਹਜੇ ਸਾਰਿਆਂ ਨੇ ਕਣਕ ਵੱਢਣੀ ਹੈ ਨਾ। ਆਪਾਂ ਵੀ ਵੱਢਣੀ ਆ ਹਜੇ? ਦੱਸ, ਆਪਾਂ ਵੀ ਵੱਢਣੀ ਆ? ਅੰਦਰ ਚੱਲਦੇ ਆ। ਨਹੀਂ ਆਉਂਦਾ, ਨਹੀਂ, ਮੀਂਹ ਨਹੀਂ ਆਉਂਦਾ ਪੁੱਤ, ਹਜੇ ਬੱਦਲ ਹੀ ਆ ਇਕੱਲਾ। ਅਸੀਂ ਤਾਂ ਟਰੈਕਟਰ ਟਰੂਕਟਰ ਰੈਡੀ ਕਰਕੇ ਖੜਾਈ ਖੜੇ, ਟਰਾਲੀ ਪਾ ਕੇ। ਇੱਕ ਟਰਾਲੀ ਉਧਰ ਰਮਨ ਕੋਲੇ ਖੜਾਈ, ਜਥੇਦਾਰ ਕੋਲੇ, ਬਾਬਾ ਜੀ ਕੋਲੇ। ਇੱਕ ਆਪਣੇ ਆਪ ਪਾ ਕੇ ਖੜਾਈ, ਰੈਡੀ ਕਰੀ ਖੜੇ ਸੀ ਵੀ ਚੱਲ ਆਉਂਦੇ ਆ। ਜਾਨੂੰ ਮੌਸਮ ਹੀ ਇੰਨਾ ਖਰਾਬ ਹੋ ਗਿਆ, ਮੌਸਮ ਹੀ ਇੰਨਾ ਖਰਾਬ ਹੋ ਗਿਆ।
Hello guys.
Hello guys ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ ਬਾਜ ਦੀ, ਹਨਾ?
ਉਹ ਦੇ ਤੇਤਰ ਦੀ ਟਾਹਲੀ।
ਹਾਂ, ਤੇਤਰ ਦੀ ਟਾਹਲੀ, ਉਹ ਦੇ ਤੇਤਰ ਦੀ ਟਾਹਲੀ, ਭਾਈ ਬਾਜ ਦੀ ਤੇਤਰ ਟਾਹਲੀ ਪਾਈ ਖੜੀ ਆ ਨਾ। ਕਿ ਅਸੀਂ ਕੱਲ੍ਹ ਨੂੰ ਕਣਕ ਵੱਢਾਂਗੇ।
ਕੱਲ੍ਹ ਨੂੰ ਕਣਕ ਵੱਢਾਂਗੇ ਗਾਇਸ।
ਹਾਂ, ਕੱਲ੍ਹ ਨੂੰ ਕਣਕ ਵੱਢਾਂਗੇ ਗਾਇਸ। ਠੀਕ ਆ ਬਈ, ਫੇਰ ਦੇਖਦੇ ਆਂ ਜੇ ਮੋਟਰ ਤੇ ਗੇੜਾ ਲੱਗਿਆ ਫਿਰ ਦਿਖਾਉਣਾ, ਨਹੀਂ ਤਾਂ ਫਿਰ ਸਵੇਰੇ ਕਰਾਂਗੇ ਗੱਲਬਾਤ। ਹੁਣ ਤਾਂ ਦਿਨ ਵੀ ਛਿਪ ਗਿਆ। ਮੈਂ ਪ੍ਰਮਾਤਮਾ ਸਾਥ ਦੇਵੇ ਸਾਰਿਆਂ ਦਾ, ਮੌਸਮ ਸਾਫ਼ ਹੀ ਰਹੇ, ਮੀਂਹ ਤੋਂ ਬਚਾ ਰਹੇ। ਬਹੁਤ ਫਸਲਾਂ ਖੜੀਆਂ ਨੇ, ਬੁਰੇ ਹਾਲਾਤ ਹੋ ਜਾਂਦੇ ਆ ਨਹੀਂ ਫਿਰ ਆਹ ਦਿਨਾਂ ਚ ਆ ਕੇ। 6 ਮਹੀਨੇ ਦੀ ਮਿਹਨਤ ਆ ਭਾਈ, ਸਾਰਿਆਂ ਦੀ ਰਾਸ ਆਵੇ। ਇੱਧਰ ਤਾਂ ਹੋ ਚੱਲਿਆ ਥੋੜ੍ਹਾ ਜਿਹਾ ਸਾਫ਼, ਪਰ ਦੁਬਾਰਾ ਬੱਦਲ ਉੱਠ ਖੜਿਆ, ਐਨ ਸ਼ਾਹ ਕਾਲਾ ਬੱਦਲ ਆ। ਚਾਰੇ ਪਾਸੇ ਹੀ ਇਹੀ ਕੁਛ ਆ। ਜਾਣੀ ਇੱਧਰੋਂ ਪਹਿਲਾਂ ਦੇਖਿਆ ਤੁਸੀਂ ਸਟਾਰਟਿੰਗ 'ਚ ਵੀਡੀਓ ਦੇ, ਇੱਧਰੋਂ ਸਾਫ਼ ਹੋ ਗਿਆ ਸੀ ਕੇਰਾਂ, ਦੁਬਾਰਾ ਘੁਲ ਗਿਆ ਬੱਦਲ। ਆਵਾਜ਼ ਦੇਖੋ ਕਿੰਨੀ ਆਉਂਦੀ ਆ। ਇੱਧਰ ਬਾਹਲਾ ਜ਼ਿਆਦਾ ਆ ਏਰੀਏ 'ਚ, ਇੱਧਰ ਨੂੰ ਹਾਲਾਤ ਕੁਛ ਜ਼ਿਆਦਾ ਮਾੜੇ ਆ। ਵਿੱਚ ਨੂੰ ਹੇਠਾਂ ਦੇਖੋ, ਇਹ ਆ ਜਗ੍ਹਾ ਤੇ ਬਹੁਤ ਜ਼ਿਆਦਾ ਐਨ, ਜਿੰਨਾ ਕਹਿ ਦਈਏ ਓਨਾ। ਬਚਾਵੇ ਰੱਬ ਹੁਣ ਤਾਂ ਆਹ ਦਿਨਾਂ 'ਚ ਤਾਂ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੁੰਦੇ ਹੋ, ਬੋਲੋ।
ਆਹ ਹਾਲ ਹੋ ਗਿਆ ਜੀ।
ਕੈਨੇਡਾ 'ਚ ਕਿ ਪੰਜਾਬ 'ਚ? ਪੰਜਾਬ 'ਚ।
ਪੰਜਾਬ ਦੇ
ਪੰਜਾਬ ਦੇ ਵਿੱਚ ਨੌਜਵਾਨਾਂ ਦਾ।
ਮੁੱਦੇ ਟੀਕੇ ਲਾਉਂਦੇ ਨੇ।
ਓਕੇ।
ਤਾਂ ਲਾਉਂਦੇ ਜੀ, ਆਪਣੀ ਗਲਤੀ ਖਰਾਬ ਕਰ
ਤੇ ਲਾ ਕੇ ਫਿਰ ਕਿਹੋ ਜਿਹੇ ਬਣ ਜਾਂਦੇ ਨੇ?
ਲੋੜ
ਇਹੋ ਜਿਹੇ। ਕਿ ਬਾਈ ਪਨਾਮਾ ਦੇ ਜੰਗਲਾਂ 'ਚ ਘੁੰਮ ਰਿਹਾ ਪਿਛਲੇ ਘੰਟੇ ਤੋਂ। ਉਹ ਜਿੱਥੇ ਕੁ ਲਾਈਟ ਜਿਹੀ ਜਗਦੀ ਆ, ਉੱਥੇ ਜਾਂਦਾ, ਫੇਰ ਮੁੜ, ਜਿੱਧਰ ਨੂੰ ਮੂੰਹ ਹੋ ਜਾਂਦਾ, ਉੱਧਰ ਨੂੰ ਚਲੇ ਜਾਂਦਾ ਇਹ। ਸਾਡੇ ਕੋਲ ਆ ਕੇ ਇਹਨੂੰ ਪਛਾਣ ਆ ਜਾਂਦੀ ਵੀ ਮੈਂ ਇੱਥੇ ਦੁਬਾਰਾ ਫੇਰ ਮੁੜ ਆਉਣਾ, ਫੇਰ ਮੁੜ ਗਿਆ। ਦੇਖੋ, ਉਹ ਸਾਹਮਣੇ ਬੋਰਡ ਕੋਲੋਂ ਫੇਰ ਇੱਧਰ ਨੂੰ ਮੁੜ ਆਉਣਾ। ਹਜੇ ਜੰਗਲਾਂ ਦਾ ਰਾਹ ਨਹੀਂ ਲੱਭਿਆ ਵੀਰ ਨੂੰ, ਪਰ ਹੈ ਤਾਂ ਗਲਤ, ਹਾਸੇ ਵਾਲੀ ਤਾਂ ਚੀਜ਼ ਹੈ ਨਹੀਂ ਇਹ। ਸੀਰੀਅਸ ਮੁੱਦਾ ਹੈ ਪੰਜਾਬ ਲਈ। ਜਿਹਦਾ ਆ ਕੇ ਲੈ ਜਾਓ, ਉਹ ਤਾਂ ਆਪ ਦੁਖੀ ਹੋਣਾ ਜਿਹਨਾਂ ਦਾ ਹੈਗਾ ਇਹ।
ਹੈਂ?
ਨੌਜਵਾਨ ਮੁੰਡਾ।
ਨੌਜਵਾਨ ਮੁੰਡਾ ਜਿਨ੍ਹਾਂ ਦਾ ਹੈਗਾ।
ਜਿਨ੍ਹਾਂ ਦਾ ਹੈਗਾ, ਇਹ ਲੈ ਜਾਓ। ਕਾ ਨਹਾ ਲੇਗਾ, ਕਾ ਕਰਾ
ਤੂੰ ਬੋਲ, ਅਸੀਂ ਟਰਾਂਸਲੇਟ ਕਰਦੇ ਆਂ। ਜਿਨ੍ਹਾਂ ਦਾ ਹੈਗਾ।
ਜਿਨ੍ਹਾਂ ਦਾ ਮੁੰਡਾ ਹੈਗਾ, ਉਹ ਆ ਕੇ ਲੈ ਜਾਣ।
ਆਪਦਾ ਆ ਕੇ ਲੈ ਜਾਣ।
ਜੇ ਤਾਂ ਬਾਈ ਤੁਹਾਨੂੰ ਸਮਝ ਲੱਗ ਗਈ ਠੀਕ ਆ, ਨਹੀਂ ਕਮੈਂਟ ਕਰਕੇ ਦੱਸ ਦਿਓ, ਫਿਰ ਅਸੀਂ ਦੱਸ ਦਾਂਗੇ ਕੀ ਕਿਹਾ ਇਹਨੇ ਬੰਦੇ ਨੇ ਸਾਡੇ ਨੇ। ਹਾਂ ਬਾਈ, ਵਧਾਈਆਂ ਤੁਹਾਨੂੰ ਮੇਰੇ ਆਏ ਦੀਆਂ। ਲਓ ਜੀ, ਆ ਗਈ ਗੁਰਜੀਤ ਵਾਲੀ ਮਸ਼ੀਨ ਆਪਣੇ ਵੀ। ਪਾਰਟੀ ਵਾਲਾ ਕੰਮ ਹੋ ਗਿਆ। ਪਤਾ ਨਹੀਂ ਗਰਦ ਪਹਿਲਾਂ ਲੈ ਕੇ ਆਏ ਆ ਪਿੰਡੋਂ ਇਹ, ਪਤਾ ਨਹੀਂ ਆਪਣੀ ਕਣਕ 'ਚ ਇੰਨੀ ਗਰਦ ਆ। ਅਸਲ ਵਿੱਚ ਸੁੱਕ ਗਈ ਕਣਕ ਬਹੁਤ। ਹੁਣੇ ਹੀ ਆਏ ਹੋ? ਕਿੰਨਾ ਕੁ ਟਾਈਮ ਹੋ ਗਿਆ ਆਇਆਂ ਨੂੰ ਤੁਹਾਨੂੰ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਆਇਆਂ ਨੂੰ?
ਸਾਨੂੰ ਹੋ ਗਏ 5-7 ਕੁ ਮਿੰਟ ਹੀ ਹੋਏ ਨੇ।
ਬਸ ਫੇਰ ਤਾਂ ਠੀਕ ਆ।
ਪਾ ਕੇ ਖੜਾ ਕੇ ਤਾਰਾਂ ਜਿਹੀਆਂ ਖੋਲ੍ਹਣ ਲੱਗ ਗਏ।
ਅੱਛਾ।
ਹੁਣ ਹੀ ਚਾਲੂ ਕਰ।
ਨਹੀਂ ਨਹੀਂ, ਠੀਕ ਆ, ਠੀਕ ਆ। ਕਣਕ ਤਾਂ ਖੜੀ ਹੋਈ ਆ, ਟਾਈਮ ਤਾਂ ਇਹਨੂੰ ਕੀ ਲੱਗਣਾ, ਡਿੱਗੀ ਡੁੱਗੀ ਦਾ ਮਾੜਾ ਮੋਟਾ ਹੁੰਦਾ, ਡਿੱਗੀ ਤਾਂ ਆਹੀ ਵਾ ਮਾੜੀ ਮੋਟੀ, ਉਹ ਅੰਬ ਜੇ ਥੱਲੇ ਆ ਬਸ।
ਹਾਂ।
ਟਰਾਲੀ ਲੱਗਿਆ ਹੋਇਆ ਚਲਾਉਣ। ਅੱਜ ਇਧਰੋਂ ਪੈਲਸ ਵਾਲੇ ਖੇਤ ਚੋਂ ਕੰਮ ਚਾਲੂ ਕਰਿਆ, ਫਿਰ ਜਾਵਾਂਗੇ ਉਧਰ ਘਰ ਦੇ ਖੱਤੇ 'ਚ। ਅਜੇ ਤਾਂ ਆਈ ਆ, ਪਹਿਲਾ ਗੇੜਾ ਚੱਲਦਾ। ਮੁੜ ਗਿਆ ਪਿੱਛੇ ਨੂੰ, ਲਾ ਦੂ ਗੇੜਾ। ਨਾ ਨਾ, ਉੱਥੋਂ ਸਿੱਧਾ ਘੇਰਾ ਕਰੂਗਾ ਇਹ ਹੁਣ। ਕਣਕਾਂ ਗਈਆਂ ਸੁੱਕ ਪੂਰੀਆਂ, ਤਾਂ ਕਰਕੇ ਹੁਣ ਗਰਦ ਗੁਰਦ ਵੀ ਬਹੁਤ ਉੱਡਦੀ ਆ। ਭਰਦੇ ਭਰਦੇ, ਛੱਡੀਂ ਨਾ। ਆਹ ਵੀ ਚੱਕ ਲਾ। ਚੱਲ। ਬਣੇ ਇਹਦੇ ਨਟ ਆਹ ਵਾਲੇ ਮਗਰਲੇ। ਰਮਨ, ਤੂੰ ਟਾਈਟ ਕਰਕੇ ਲੈ ਕੇ ਆਇਆ ਕੁੰਡੀਆਂ ਜੀਆਂ ਉਹ?
ਟਾਈਟ ਆ ਜੀ, ਟਾਈਟ ਆ ਬੱਕਰੀ।
ਤੇ ਆਹ ਚੂੜੀ ਜੀ ਆ ਕਿੱਥੇ ਟਾਈਟ ਆ? ਦੇਖ ਉਧਰ, ਕਰੀਂ, ਕਰੀਂ, ਕਰੀਂ। ਇੱਕ ਗੇੜਾ ਆ ਗਿਆ।
ਉਹ ਮਾ ਹੁਣ ਹਿੱਲੇ ਹੁੱਲ ਕੇ ਆ ਗਿਆ ਹੁਣ ਦੁਬਾਰਾ ਫੇਰ।
ਆਹ ਟਾਈਟ ਆ।
ਜਾਂ ਝਟਕੇ ਝੁਟਕੇ ਪੈਂਦੇ ਆ, ਫੇਰ ਵੀ ਨਾਲ ਲੱਗ ਜਾਂਦੀ।
ਆਹੋ, ਸਹੀ ਗੱਲ ਆ, ਸਹੀ ਗੱਲ ਆ। ਮੈਂ ਵੀ ਆ ਬੰਦ ਮੈਂ ਤੇ। ਕੀ ਕਹਿੰਦੇ ਆ ਮਸ਼ੀਨ ਵਾਲੇ ਬਾਈ, ਕੀ ਖਾਣਾ? ਰੋਟੀ ਖਾਣੀ ਆ ਦੁਪਹਿਰੇ?
ਬਰਗਰ ਖਾਣਾ ਕਹਿੰਦੇ।
ਕਿਹੜਾ ਬਰਗਰ ਖਾਣਾ, ਕਾਹਦੇ ਵਾਲਾ?
ਆਲੂ ਟਿੱਕੀ।
ਕਿੱਥੇ ਵਾਲਾ?
ਮੈਕਡੀ ਵਾਲਾ ਕਹਿੰਦੇ ਖਾਣਾ।
ਮੈਕਡੀ ਵਾਲਾ ਬਰਗਰ ਖਾਣਾ ਕਹਿੰਦੇ, ਰੋਟੀ ਤਾਂ ਰੋਜ਼ ਹੀ ਖਾਂਦੇ ਆ। ਗੁਰਜੀਤ ਬਾਈ, ਤੇਰੇ ਬੰਦੇ ਨੂੰ ਆ ਦੇਖ ਲੈ, ਅਸੀਂ ਬਰਗਰ ਖਿਲਾ ਰਹੇ ਹਾਂ ਮੈਕਡੀ ਵਾਲੇ।
ਮੈਕਡੀ ਵਾਲਾ ਬਰਗਰ।
ਪੂਰੇ ਖੁਸ਼ ਐਨ। ਹੋਰ ਵੀ ਕੋਈ ਕਸਰ ਨਹੀਂ ਛੱਡਾਂਗੇ, ਚਾਹੇ ਜੋ ਮਰਜ਼ੀ ਖਾਣ ਪੀਣ।
ਨਾ, ਠੰਡੇ ਦੀ ਬੋਤਲ।
ਠੰਡੇ ਦੀ ਬੋਤਲ ਚਲੋ ਉਹ ਤਾਂ ਹੈਗੀ ਹੈਗੀ ਆ ਨਾਲ। ਜੇ ਕੋਲਡ ਕਾਫੀ ਕੁਝ ਵੀ ਐਨ ਹਰ ਚੀਜ਼ ਰੈਡੀ।
ਰੋਟੀ ਤਾਂ ਰੋਜ਼ ਹੀ ਖਾਂਦੇ ਆ। ਹਾਂ, ਰੋਟੀ ਤਾਂ ਰੋਜ਼ ਹੀ ਖਾਂਦੇ ਨੇ।
ਰੋਟੀ ਚਾਹ ਤਾਂ ਰੋਜ਼ ਹੀ ਖਾਂਦੇ ਆ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਜਿਹੜੀ ਚੀਜ਼ ਕਹਿਣਗੇ ਉਹ ਪਿਆਵਾਂਗੇ, ਖਵਾਵਾਂਗੇ।
ਆ ਗਏ ਇੱਧਰ ਬੜੇ ਖੇਤ ਚ, ਦੂਆ ਪੈਲਸ ਵਾਲਾ ਖੇਤ ਵੱਢ ਲਿਆ, ਬੜੇ ਖੇਤ ਚ ਆ ਗਏ। ਇੱਕ ਟਰਾਲੀ ਚ ਪਹਿਲਾਂ ਪਾਇਆ ਹੋਇਆ 1.5 ਕੁ ਕਿੱਲੇ ਦਾ ਮਾਲ, ਬਾਕੀ ਹੁਣ 2-2.5 ਕਿੱਲਿਆਂ ਦਾ ਹੋਰ ਪੈ ਜੂ। ਫਿਰ ਖਾਲਸਾ ਜੀ ਬੈਠੇ ਆ ਰੈਡੀ ਹੋਏ।
ਨਾ ਪਤਾ।
ਇੱਧਰ ਵੀ ਉਦਘਾਟਨ ਹੋ ਗਿਆ, ਪਹਿਲਾ ਟੈਂਕ ਪੈਣ ਲੱਗਿਆ। ਚੱਕ ਦੇ, ਚੱਕ ਦੇ। ਹੁਣ ਇੱਧਰਲੇ ਪਾਸੇ ਹੀ ਰੱਖੀਂ। ਚੱਲ। ਚੱਲਦੀ ਆ, ਚੱਲਦੀ ਆ। ਪੂਰਾ ਖੁਸ਼ ਆ ਕਾਲੀ, ਕਹਿੰਦਾ ਮਸ਼ੀਨ ਦੀਆਂ ਲਾਈਟਾਂ ਲਾ ਕੇ ਵੀਡੀਓ ਬਣਾ। ਸਾਨੂੰ ਵੀ ਚਾਅ ਭਾਈ, ਇਹਨਾਂ ਨੂੰ ਵੀ ਚਾਅ। 6 ਮਹੀਨਿਆਂ ਦੀ ਫਸਲ, ਇਹਨਾਂ ਦਾ ਵੀ 6 ਮਹੀਨਿਆਂ ਦਾ ਸੀਜ਼ਨ ਆ। ਇੱਕ ਕਰਤਾ, ਇੱਕ ਤਾਂ ਹਵਾ ਬਹੁਤ ਜ਼ਿਆਦਾ ਚੱਲਦੀ ਆ, ਹਵਾ ਜ਼ਿਆਦਾ ਕਰਕੇ ਜਿਹੜਾ ਪਾਸਾ ਮੂਹਰੇ ਆ ਜਾਂਦਾ, ਬੱਸ ਹੀ ਹੋ ਜਾਂਦੀ ਆ। ਇੱਕ ਆਹ ਥੈਲੇ ਜਿਹੇ ਵਿੱਚ ਦਿੱਤੇ ਆ ਹੁਣ, ਆਹ ਇਹ ਥੈਲੇ ਉੜ ਕੇ ਪਿੱਛੇ ਚਲੇ ਜਾਂਦੇ। ਮੈਂ ਕਿਹਾ ਹੁਣ ਵਿੱਚ ਕਰ ਦਈਏ, ਦੋ ਕੁ ਟੈਂਕ ਹੋਰ ਪੈਣਗੇ, ਫਿਰ ਆਹ ਵਾਲੀ ਟਰਾਲੀ ਤਾਂ ਫੁੱਲ ਹੋ ਜੂ। ਬੈਠੇ ਆ, ਬਰਗਰ ਖਾਣ ਲੱਗਿਆ, ਬਰਗਰ। ਕਾਲੀ ਕਹਿੰਦਾ ਮੈਂ ਦੋ ਬਾਜ਼ੀਆਂ ਪਾਊਂ, ਮੈਨੂੰ ਦੋ ਬਰਗਰ ਖਿਲਾਇਓ। ਕਾਲੀ, ਕਮ ਔਨ ਬੁਆਏ। ਜਿਹਦੇ ਜਿਹਦੇ ਕਰਮਾਂ ਚ ਆ, ਸਭ ਨੇ ਖਾ ਹੀ ਲੈਣੇ ਆ ਭਾਈ। ਜਿਹਦੇ ਜਿਹਦੇ ਕਰਮਾਂ ਚ ਆ, ਸਾਰਿਆਂ ਨੇ ਖਾ ਹੀ ਲੈਣੇ ਆ।
ਖਾਏਂਗੇ ਜੀ।
ਕਾਲੀ, ਸਹੀ ਸਹੀ ਦੱਸੀਂ ਦਿਲੋਂ, ਜਿੱਦਣ ਦੇ ਕਣਕ ਝੋਨਾ ਵੱਢਦੇ ਹੋ, ਕਿਸੇ ਨੇ ਮੈਕੜੀ ਵਾਲੇ ਬਰਗਰ ਖਵਾਏ ਆ?
ਨਹੀਂ ਜੀ।
ਕਿਹਦੇ ਖਾਧੇ ਆ? ਸੱਚੋ ਸੱਚ ਦੱਸਿਓ।
ਤੇਜੀ ਦੇ।
ਤੇਜੀ ਕਿਹੜਾ?
ਤੇਜੀ ਮੂਦਪੁਰੀ ਵਾਲੀਆਂ।
ਮੂਦਪੁਰੀ ਤੇਜੀ।
ਬਾਬੇ ਉਹ
ਆਪਣੇ ਗੰਨਾਂ ਵਾਲੇ ਤਾਂ ਬਹੁਤ ਰੋਟੀ
ਮੈਕੜੀ ਵਾਲੇ ਖਾਧੇ ਕਿ ਦੂਏ ਸਿੰਪਲ?
ਨਹੀਂ, ਸਿੰਪਲ ਹੀ ਸੀਗੇ।
ਸਿੰਪਲ ਹੋਣਗੇ। ਮੈਕੜੀ ਇੱਥੋਂ ਲੈ ਕੇ ਗਿਆ ਫਿਰ? ਇੱਥੇ ਹੀ ਆ ਮੈਕੜੀ, ਹੋਰ ਤਾਂ ਉਧਰ ਤਾਂ ਹੈ ਨਹੀਂ।
ਆ ਮੋੜ ਜੇ ਤੋਂ।
ਅੱਛਾ, ਇੱਥੋਂ ਹੀ ਲੈ ਕੇ ਗਿਆ ਫਿਰ। ਠੀਕ ਆ, ਠੀਕ ਆ।
ਆਹੀ ਇੱਥੋਂ ਹੀ ਲੈ ਕੇ।
ਆ ਜਾ ਬਾਈ।
ਜਾਣੀ ਸੀਜ਼ਨ ਚ ਦੂਜੇ ਬਰਗਰ ਖਾਣ ਲੱਗੇ ਮੈਕੜੀ ਵਾਲੇ। ਵੈਰੀ ਗੁੱਡ, ਠੀਕ ਆ ਬਾਈ, ਠੀਕ ਆ। ਲੈ ਲਾ ਸਰਪ੍ਰੀਤ। ਆ ਜਿਹੜਾ ਚਾਹ ਵਾਲਾ ਮਗਰ ਟੰਗਿਆ ਹੋਇਆ ਸੀਟ ਤੇ, ਉਹ ਚੋਂ ਲਾਹ ਲਿਆ, ਝੋਲਾ ਹੀ ਲਾਹ ਲਿਆ ਚਾਹੇ ਚਾਹ ਵਾਲਾ। ਝਾੜ ਹਜੇ ਟਰਾਲੀ ਚੁੱਕੇ ਤੇ ਬਾਈ ਪਤਾ ਲੱਗੂ, ਏਕੜ ਤਾਂ ਬਹੁਤ ਕੁ ਲੱਗਦਾ ਹੁੰਦਾ। ਅਸਲੀ ਤਾਂ ਕੋਕ ਵੀ ਆ ਗਿਆ ਭਾਈ। ਕੋਕ ਨਾਲ ਪਾਣੀ ਵਾਲੀਆਂ, ਇਹ ਤਾਂ ਪਾਣੀ ਵੀ ਮੁੱਲ ਵਾਲਾ ਪੀਂਦੇ ਅੱਜ ਕੱਲ੍ਹ ਭਾਈ। ਚੜ੍ਹਾਈ ਆ, ਫਿਲਟਰ ਵਾਲਾ ਨਹੀਂ, ਮੁੱਲ ਵਾਲਾ, ਮੁੱਲ ਵਾਲਾ, ਮੁੱਲ ਵਾਲਾ।
ਕਹਿੰਦੇ ਪਾਣੀ ਮਿਲ ਜਾਣਾ, ਹੁਣ ਪਾਣੀ ਵੀ ਠੰਡਾ ਹੀ ਮੰਗਾ ਲਓ ਜੇ ਇੰਨਾ ਕੁ ਮੰਗਾ ਲਿਆ।
ਉਹ ਫਿਰ ਇੰਨੇ
ਬਿੰਦਰ ਬਲੌਕ ਹੀ ਆ ਗਿਆ।
ਸਤਿ ਸ੍ਰੀ ਅਕਾਲ।
ਤੇ ਦੋਹੇ ਨੇ।
ਸਤਿ ਸ੍ਰੀ ਅਕਾਲ।
ਬਾਬਾ ਸਾਡਾ ਜ਼ਿਆਦਾ ਬਲੌਕ ਹੀ ਆ।
ਬਿੰਦਰ ਬਾਈ, ਕੀ ਹਾਲ ਨੇ?
ਬਹੁਤ ਵਧੀਆ, ਤੁਹਾਡੇ ਚ ਖਿਆਲ ਹੈ, ਤੁਹਾਡੇ ਗੱਡੀਆਂ 'ਚ ਪਾਰਟੀ ਚੱਲ ਰਹੀ ਆ।
ਤੈਨੂੰ ਕਿੱਦਾਂ ਪਤਾ ਲੱਗਿਆ? ਕਿੱਦਾਂ ਪਤਾ ਲੱਗਿਆ?
ਮੈਨੂੰ ਜੀਤੇ ਬਾਈ ਨੇ ਸਵੇਰ ਨੂੰ ਫੋਨ ਕਰਤਾ।
ਬਰਗਰ ਖਾਣਾ, ਕੋਕ ਪੀਣਾ? ਉਹ ਪਿਆ ਕੋਕ ਵੀ ਪਿਆ, ਬਰਗਰ ਵੀ ਪਿਆ।
ਚਾਹ ਪੀ ਕੇ ਆਇਆ।
ਚਾਹ ਵੀ ਪਈ ਆ।
ਉਹ ਨਹੀਂ, ਫਿਰ ਹੁਣੇ ਚਾਹ ਪੀ ਕੇ ਆਇਆ।
ਅੱਛਾ, ਕਿਵੇਂ ਆ ਫਿਰ ਪੋਜੀਸ਼ਨ?
ਰਹਿ ਗਿਆ, ਕਿੰਨੇ ਕੁ ਰਹਿ ਗਏ ਸ਼ੈੱਡ ਦਾ?
ਸ਼ੈੱਡ ਦਾ ਮੁੱਕ ਗਿਆ, ਸ਼ਟਰ ਰਹਿ ਗਿਆ ਮਾੜੇ।
ਸਾਹਮਣੇ ਆ ਉਹਦੇ ਕੋਲ।
ਓਹੋ, ਛੱਤ ਪਾ ਗਈ? ਛੱਤ ਕਿਹੜੀ ਪਾਈ ਹੈ?
ਚਾਦਰਾਂ ਪਾਈਆਂ ਨੇ?
ਮੈਂ ਨਹੀਂ ਯਾਰ।
ਕਿਹੜੀਆਂ, ਸੀਮੈਂਟ ਦੀਆਂ ਕਿ ਦੂਈਆਂ ਲੋਹੇ ਦੀਆਂ?
ਲੋਹੇ ਦੀਆਂ। ਥੱਲੇ ਬੌਲਿੰਗ ਸ਼ੀਟ ਪਾਈ, ਥੱਲੇ ਪਾਈ।
ਉਹ ਦੂਜੀ ਪਾਤੀ।
ਅੱਛਾ।
ਉਹ ਤਾਂ ਵਧੀਆ ਠੀਕ ਆ, ਉਹ ਤਾਂ
ਨਹੀਂ ਨਹੀਂ, ਸਹੀ ਹੈ।
ਨਾ ਚੱਲਾਂਗੇ ਆਪਾਂ, ਚੱਲਦੇ ਹਾਂ ਉੱਧਰ ਨੂੰ। ਆਹ ਦੇ ਸਕੂਟਰੀ ਖੜੀ, ਆਪਾਂ ਚਲੇ ਚੱਲਦੇ ਹਾਂ।
ਇਹ ਤਾਂ ਵਿਹਲਾ ਹੀ ਹੁਣ, ਜੋਬਨ ਹੈਗਾ ਮੇਰੇ ਨਾਲ। ਇਹ ਤਾਂ ਮੈਂ ਟਰਾਲੀ ਖੜਾਉਣ ਕਢਾਈ ਖੜਾ, ਮੈਂ ਕਿਹਾ ਜੇ ਟਰਾਲੀ ਨਾ ਚੜੀ ਟੋਚਨ ਪਾ ਕੇ ਚਾੜਨੀ ਪਊ। ਮੈਂ ਕਰਿਆ ਨਹੀਂ ਦੁਬਾਰਾ ਫੋਨ, ਮੈਂ ਕਿਹਾ ਮੈਨੂੰ ਲੱਗਦਾ ਲੱਗ ਜਾਣਾ ਨੇੜੇ ਯਾਰ। ਇੱਕ ਟਰਾਲੀ ਭਰ ਗਈ ਆਪਣੇ ਵਾਲੀ, ਪਰ ਰਮਨ ਵਾਲੀ ਲਾਈ ਆ ਇੱਧਰ। ਆਹ ਖੇਤ 'ਚ ਚੱਲਦੀ ਹੈ ਜੀ, ਖੰਭੇ ਜ਼ਿਆਦੇ ਨੇ, ਇਹ ਚ ਲਾਈ ਆ। ਹਜੇ ਤਾਂ 4 ਕੁ ਵਿੱਘੇ ਥਾਂ ਹੀ ਆ ਇੱਧਰ, ਪੰਜ, ਮੰਨ ਲਓ 4-5 ਕੁ ਵਿੱਘੇ ਥਾਂ ਆ। ਇਹ ਇੱਕ ਟੈਂਕ 'ਚ ਪੈ ਜਾਣਾ, ਮਾੜਾ ਮੋਟਾ ਰਹਿੰਦਾ ਹੋਊਗਾ। ਬਾਕੀ ਦੇਖਦੇ ਆ। ਲਾਤੀ ਇੱਧਰ, ਇੱਧਰੋਂ ਵੱਢ ਕੇ ਫਿਰ ਮੋਟਰ ਕੋਲੇ ਵਾਲਾ ਰਹਿ ਜਾਣਾ। ਖੰਭਿਆਂ ਕਰਕੇ ਰਹਿ ਬਹੁਤ ਜਾਂਦੀ ਆ। ਇਹ ਪੁਰਾਣੇ ਵੱਢਦਿਆਂ ਕਰਕੇ ਵਿਚਾਰੇ ਤਸੱਲੀ ਨਾਲ ਵੱਢ ਦਿੰਦੇ ਨੇ। ਨਵਾਂ ਬੰਦਾ ਆਹ ਜਗ੍ਹਾ ਤੇ ਡਰਦਾ ਵੜਦਾ ਹੀ ਨਹੀਂ ਹੁੰਦਾ। ਆ ਦੇ ਆ ਕਿਆਰੇ ਦਾ ਆਪਣਾ ਵੱਟ ਦਾ ਪਤਾ ਲੱਗਦਾ ਨਾ, ਆ ਦੇ। ਕੱਲੇ ਆਹ ਵਾਲੇ ਕਿਆਰੇ 'ਚ ਆਪਣੇ ਗੁੱਲੀ ਡੰਡਾ ਸੀ ਬਾਹਰ। ਆਹ ਸਾਰਾ ਪੰਜਾ ਗਿਆ।
ਹਵਾ ਦਾ ਔਖਾ ਬਹੁਤ ਆ, ਗਰਦ ਬਹੁਤ ਪੈਂਦੀ ਆ। ਉਹ ਕਿਆਰਾ ਵੱਢਣ ਲੱਗੇ ਸੀ ਪਰਲਾ, ਉਹ ਕਿੱਕਰ ਵਾਲਾ ਵੱਢ ਕੇ ਆ ਕੇ ਵੀ ਚੱਲ ਆਹ ਵੱਢ ਲੈਂਦੇ ਆ, ਵਿੱਘਾ ਕੁ ਥਾਂ ਸੀ ਉਹ, ਪਰ ਟੈਂਕ ਪਹਿਲਾਂ ਹੀ ਭਰ ਗਿਆ। ਫਿਰ ਇੱਧਰ ਲਿਆ ਕੇ ਆਹ ਇੱਕ ਗੇੜਾ ਲਾ ਕੇ ਹੁਣ ਪਹਿਲਾਂ ਆਹ ਪਾਉਣ ਲੱਗਿਆ ਟੈਂਕ। ਮੌਸਮ ਫੇਰ ਖਰਾਬ ਹੋ ਗਿਆ, ਬੱਦਲ ਬੁੱਦਲ ਬਹੁਤ ਹੋ ਗਿਆ, ਹਵਾ ਵੀ ਦੇਖੋ ਕਿੰਨੀ ਚੱਲਦੀ ਆ। ਰੱਬ ਰੋਜ਼ ਹੀ ਡਰਾ ਦਿੰਦਾ, ਹਫ਼ਤਾ 10 ਦਿਨ ਦੇ ਦੇਵੇ, ਚੱਲ ਸਾਰਿਆਂ ਦੇ ਦਾਣੇ ਵਿਚਾਰੇ ਘਰੇ ਚਲੇ ਜਾਣਗੇ। ਮੇਨ ਤਾਂ 6 ਮਹੀਨਿਆਂ ਦੀ ਡਰ ਤਾਂ ਹਰੇਕ ਨੂੰ ਲੱਗਦਾ, ਨਾਲੇ ਹੋਣਾ ਤਾਂ ਕੁਛ ਨਹੀਂ ਹੁੰਦਾ ਮੀਂਹ ਨਾਲ, ਪਰ ਦਿਲ ਤਾਂ ਡਰਦਾ ਬੰਦੇ ਦਾ ਜਿੰਨਾ ਮਰਜ਼ੀ ਉਹ ਆ। ਜੋਬਨ, ਇੱਧਰ ਨੂੰ ਦੇਖ। ਇਹ ਪੋਲੀ ਆ ਵੱਟ ਨਾ, ਨਾਲੇ ਕਹੀ ਪੂਰੀ ਵਧੀਆ ਸਟੀਲ ਦੀ ਕਹੀ ਆ। ਅਸਲ ਵਿੱਚ ਡਾਕਰ ਮਿੱਟੀ ਦੇ ਕੰਮ ਹੋਇਆ ਹੁੰਦਾ ਇਹ। ਇਹ ਗਿੱਲੀ ਗੋਹਾ, ਸੁੱਕੀ ਲੋਹਾ। ਗਿੱਲੀ ਜਮੇ ਗਾਰਾ, ਸੁੱਕੀ ਲੋਹੇ ਵਰਗੀ ਆ ਕਹੀ, ਵਾਪਸ ਆਉਂਦੀ ਆ ਮੂੰਹ ਵੱਲ ਨੂੰ ਮੁੜ ਮੁੜ। ਹਾਂ, ਇੱਕਣ ਵੱਢ ਲਾ। ਵੱਢੀ ਗਈ ਜੀ ਕਣਕ ਸਾਰੀ, ਕੱਲਾ ਤੂੜੀ ਦਾ ਕੰਮ ਰਹਿ ਗਿਆ। ਆਪਣੀ ਟਰਾਲੀ ਆਹ ਖੜੀ ਆ ਭਰੀ, ਇੱਧਰ ਖਾਲਸਾ ਜੀ ਵਾਲੀ ਖੜੀ ਆ ਉਹ ਸਾਹਮਣੇ। ਕੰਮ ਨਿਬੜ ਗਿਆ, ਹੁਣ ਨਾਲ ਦੇ ਖੇਤ ਵਾਲਿਆਂ ਦੇ ਚੱਲਦੀ ਆ। ਉਹਨਾਂ ਦਾ ਵੱਢ ਕੇ ਫਿਰ ਬਿੰਦਰ ਬਾਈ ਉਹਨਾਂ ਦੇ ਚਲੇ ਜਾਣੀ ਆ ਪਰਲੇ ਪਾਸੇ ਉੱਪਰ, ਆਹ ਸ਼ੈੱਡ ਦੇ ਪਰਲੇ ਪਾਸੇ। ਕਣਕਾਂ ਐਤਕੀਂ ਭਾਰੀਆਂ ਬਹੁਤ ਆ, ਨਾੜ ਬਹੁਤ ਭਾਰਾ। ਨਹੀਂ ਦੁਪਹਿਰ ਟਾਈਮ ਵੱਢੀ ਕਣਕ ਦੀ ਢੇਰੀ ਕਦੇ ਨਹੀਂ ਲੱਗਦੀ ਮਗਰ ਆਹ ਲਿੱਦ ਦੀ। ਆਹ ਦੇਖ ਲਓ ਕਿੰਨਾ ਲਾਣ ਪਿਆ, ਬਹੁਤ ਭਾਰੀ ਕਣਕ ਆ। ਝਾੜ ਤਾਂ ਹੁਣ ਅਸਲੀ ਤੁਲੇ ਤੇ ਪਤਾ ਲੱਗੂਗਾ ਮੰਡੀ 'ਚ ਜਾ ਕੇ, ਜਦੋਂ ਬੋਰੀਆਂ 'ਚ ਪਊਗੀ, ਕੰਡਾ ਦੱਸੂ ਵੀ ਕੀ ਭਾਅ ਵਿਕਦੀ ਆ। ਜਾਣੀ ਊਂ ਭਾਰੀਆਂ ਬਹੁਤ ਨੇ ਕਣਕਾਂ। ਜਾਣੀ ਇੰਨਾ ਕੁ ਪਰਮਾਤਮਾ ਦੀ ਕਿਰਪਾ ਐਤਕੀਂ ਜਿੰਨੇ ਕੁ ਬੰਦਿਆਂ ਨੇ ਕਣਕ ਵੱਢੀ ਆ, ਸਾਰੇ ਦੱਸਦੇ ਤਾਂ ਹੈਗੇ ਵੀ ਝਾੜ ਸੋਹਣਾ। ਬਾਕੀ ਭਾਈ ਜਦ ਤੱਕ ਆਪਦੀ ਕਣਕ ਬੋਰੀਆਂ 'ਚ ਨਹੀਂ ਪੈਂਦੀ ਜਾਂ ਆਪਦੀ ਫਸਲ ਬੋਰੀਆਂ 'ਚ ਨਹੀਂ ਪੈਂਦੀ, ਜਦ ਤੱਕ ਨਹੀਂ ਝਾੜ ਦਾ ਪਤਾ ਲੱਗਦਾ ਹੁੰਦਾ। ਲੋਕ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਜਿਵੇਂ ਇੱਕੋ ਬੰਦੇ ਨੂੰ ਪੁੱਛ ਲਈਏ, ਜਿਵੇਂ ਅੱਜ ਉਹਨੂੰ ਪੁੱਛੀਏ, ਅੱਜ ਜੇ ਉਹ ਕਹੂਗਾ 22 ਕੁਇੰਟਲ, 3 ਦਿਨ ਬਾਅਦ ਉਹਨੂੰ ਪੁੱਛੀਏ, ਉਹ 21 ਕੁਇੰਟਲ ਦੱਸੂ, ਉਦੋਂ 2 ਦਿਨ ਬਾਅਦ ਪੁੱਛੀਏ 24 ਕੁਇੰਟਲ ਦੱਸੂ। ਤਾਂ ਕਰਕੇ ਸਿਸਟਮ ਥੋੜਾ ਜਿਹਾ ਇੱਕਣ ਹੀ ਚੱਲਦਾ ਕੰਮ।
ਟਰਾਲੀ ਕੱਢਣ ਲੱਗੇ ਆ, ਲੀਹ ਵੱਢ ਲਈ ਤੇ ਹੁਣ ਦੇਖਦੇ ਆ ਚੜ੍ਹਦੀ ਆ ਇੱਧਰ ਦੀ ਉੱਧਰ। ਪਹਿਲਾਂ ਸੜਕ ਵਾਲੇ ਪਾਸੇ ਚੜਾਉਣੀ ਸੀ, ਸੜਕ ਵਾਲੇ ਪਾਸਿਓਂ ਚੜ੍ਹੀ ਨਹੀਂ, ਟਰਾਲੀ ਚੜ੍ਹਨੀ ਨਹੀਂ, ਔਖੇ ਹੋਊ, ਟੋਚਨ ਪਾਉਣਾ ਪੈਣਾ। ਫਿਰ ਮੈਂ ਕਿਹਾ ਉਹਦਾ ਜਿਵੇਂ ਰਮਨ ਵਾਲਾ ਟਰੈਕਟਰ ਆ, ਕੱਢ ਕੇ ਟੋਚਨ ਤਾਂ ਮੈਂ ਲੈ ਕੇ ਆਇਆ ਸੀ ਘਰੋਂ, ਆਪਣੇ ਕੋਲ ਟੋਚਨ ਹੈਗਾ, ਡਬਲ ਟੋਚਨ ਨੇ ਆਪਣੇ ਕੋਲੇ, ਟੋਚਨ ਪਹਿਲਾਂ ਹੀ ਲੈ ਕੇ ਆਇਆ ਸੀ ਮੈਂ। ਹੁਣ ਪਰ ਮੂਡ ਜਿਹਾ ਨਹੀਂ ਬਣਿਆ, ਮੈਂ ਕਿਹਾ ਰਹਿਣ ਹੀ ਦਿੰਦੇ ਆ ਉਧਰੋਂ ਚੜਾਉਣ ਨੂੰ। ਮਿੱਟੀ ਕਹੀ ਮੁੜ ਮੁੜ ਆਉਂਦੀ ਆ ਉੱਪਰੋਂ, ਦਿਖਾਉਣਾ ਤੁਹਾਨੂੰ ਕੀ ਹਾਲਾਤ ਨੇ। ਕਹੀ ਚੱਲਦੀ ਨਹੀਂ ਵੱਟ ਤੇ। ਨੁੱਕਰ ਜਿਹੀ ਲਾ ਕੇ ਵੱਢ ਹੁੰਦਾ। ਖੜਕਾ ਐ ਸੁਣਦਾ ਜਿਵੇਂ ਲੋਹੇ ਤੇ ਲੋਹਾ ਮਾਰਦੇ ਹੁੰਦੇ ਆ। ਰੌਲਾ ਪੈਣ ਨੂੰ ਥਾਂ ਹੋ ਜਾਂਦਾ। ਜਿਵੇਂ ਆਪਣੇ ਵੱਢਣ ਤੋਂ ਬਾਅਦ ਵੈਸੇ ਤਾਂ ਜਾਣੀ ਸੀ ਮਸ਼ੀਨ ਸਾਹਮਣੇ ਬਿੰਦਰ ਕੇ, ਜਿਹੜਾ ਤੁਹਾਨੂੰ ਦੱਸਿਆ ਉਹ ਸ਼ੈੱਡ ਦੇ ਪਰਲੇ ਪਾਸੇ, ਪਰ ਹੁਣ ਉਹ ਚੱਕਰ ਕੀ ਸੀ, ਜਿਹੜੇ ਆ ਨਾਲ ਦੇ ਖੇਤ ਵਾਲਿਆਂ ਦੇ, ਆ ਸ਼ੈੱਡ ਦੇ ਨਾਲ ਖੇਤ ਆ ਜਿਹੜਾ, ਇਹਨਾਂ ਦੇ ਉਹ ਟਰੈਕਟਰ ਆ ਗਿਆ ਸਾਹਮਣੇ, ਉਹ ਫਾਰਮ ਟਰੈਕ ਆ ਉਹ ਖੜਾ ਜਿਹੜਾ, ਇਹਨਾਂ ਦੇ ਲੱਗਣੀ ਸੀ ਮਸ਼ੀਨ। ਇੱਥੋਂ ਦੀ ਰਾਹ ਹੈ ਨਹੀਂ ਜਾਣ ਨੂੰ, ਮਸ਼ੀਨ ਜਾਣੀ ਸੀ ਇੱਧਰ ਦੀ ਘੁੰਮ ਕੇ ਐਂ ਬਾਹਰ ਨਿਕਲ ਕੇ ਉੱਪਰ ਦੀ, ਉਹ ਸਾਹਮਣੇ ਇੱਥੇ ਰੋਡ ਤੇ ਗੱਡੀਆਂ ਆਉਂਦੀਆਂ ਨੇ, ਉੱਥੋਂ ਦੀ ਹੋ ਕੇ ਮੰਨ ਲਓ ਇੱਧਰ ਇਹਦਾ ਇਹਨਾਂ ਦੇ ਪਿੱਛੇ ਦੀ ਘੁੰਮ ਕੇ ਇੱਥੇ ਆਉਣੀ ਸੀਗੀ ਆਹ ਜਗ੍ਹਾ ਤੇ। ਫਿਰ ਉਹ ਚੱਕਰ ਕੀ ਪੈਂਦਾ ਸੀ, ਕਟਰ ਲਾ ਕੇ ਉਧਰ ਜਾਣੀ ਨਹੀਂ ਸੀ, ਘੱਟੋ ਘੱਟ ਅੱਧਾ ਘੰਟਾ ਖਰਾਬ ਹੁੰਦਾ ਕਟਰ ਕੁਟਰ ਲਾਉਂਦੇ। ਮੈਂ ਕਿਹਾ ਤੁਸੀਂ ਵੱਢ ਦਿਓ ਯਾਰ ਇਹਨਾਂ ਦੇ, ਜਿਹੜਾ ਜਿੱਥੇ ਹੁਣ ਚੱਲਦੀ ਆ ਮਸ਼ੀਨਾਂ ਸਾਹਮਣੇ ਜਿਹਨੇ ਦਾਣੇ ਪਾਉਂਦੇ ਆ ਇਹਨਾਂ ਦੇ, ਮੈਂ ਕਿਹਾ ਤੁਸੀਂ ਇਹਨਾਂ ਦੇ ਵੱਢ ਦਿਓ, ਇਹਨਾਂ ਦੇ ਵੱਢ ਕੇ ਨਾਲ ਹੀ ਬੰਨਾ ਵੀ ਜਿਹੜਾ ਉੱਪਰ ਦੀ ਅੱਧਾ ਘੰਟਾ ਖਰਾਬ ਕਰਨਾ ਤੁਸੀਂ, ਨਾਲੇ ਤਾਂ ਇਹਨਾਂ ਦੀ ਫਸਲ ਵੱਢੀ ਜਾਣੀ ਆ, ਨਾਲੇ ਤੁਹਾਡਾ ਬੰਨਾ ਟੱਪ ਕੇ ਖੇਤ ਆ ਜਾਣਾ ਵੀ ਜਿਹਦੇ ਵੱਢਣਾ, ਤੁਸੀਂ ਕਿਉਂ ਚੱਕਰ 'ਚ ਫਸੇ ਹੋ? ਹੁਣ ਇੱਕ ਦੂਏ 'ਚ ਕਾਹਲੀ 'ਚ ਇੱਕ ਦੂਏ ਦੇ ਉੱਪਰ ਦੀ ਆਉਂਦੇ ਨੇ। ਹਜੇ ਮੰਨ ਕੇ ਚੱਲੋ ਆਹ ਨੀਲੇ ਫਾਰਮ ਟਰੈਕ ਵਾਲਿਆਂ ਦੇ, ਇਹਨਾਂ ਦੇ ਹਜੇ 3 ਕਿੱਲੇ ਖੜੇ ਨੇ ਇੱਥੇ, ਇਹ ਤੋਂ ਬਾਅਦ ਵਾਰੀ ਆਉਣੀ। ਉਹ ਖੜੀਆਂ ਟਰਾਲੀਆਂ, ਉਹ ਖੜੀਆਂ ਸੈਂਟਰ ਸਕਰੀਨ ਦੇ, ਉਹਨਾਂ ਦੀ ਵਾਰੀ ਹਜੇ ਸਮਝ ਲਓ 2 ਘੰਟੇ ਨੂੰ ਆਉਣੀ ਆ, ਉਹਨਾਂ ਨੂੰ ਘੰਟਾ ਹੋ ਗਿਆ ਖੜਿਆਂ ਨੂੰ ਵਿਚਾਰਿਆਂ ਨੂੰ। ਆਹ ਚੱਕਰ ਪੈ ਜਾਂਦਾ ਕਾਹਲੀ ਹਰੇਕ ਨੂੰ। ਮੌਸਮ ਖਰਾਬ ਹੋਇਆ ਆ, ਬੱਦਲ ਦੇਖੋ ਕਿੰਨਾ ਹਾਲ। ਹਰੇਕ ਬੰਦਾ ਇਹ ਚੀਜ਼ ਤੋਂ ਡਰਦਾ ਵੀ ਮੌਸਮ ਸਾਥ ਦੇਵੇ ਹਰੇਕ ਦਾ ਭਾਈ। ਮੌਸਮ ਹੈ ਵੀ ਖਰਾਬ ਆ, ਪੂਰਾ ਚੱਲਦਾ ਉਹ ਵੀ ਸਪੀਡ ਨਾਲ। ਹੋ ਗਿਆ ਰੈਡੀ, ਚਾੜੀਏ।
ਹਾਂ, ਇੰਨਾ ਕੰਮ। ਚੌਲਾਂ ਵਾਲੀਆਂ ਵੱਟਾਂ ਕਰਕੇ ਟਰੈਕਟਰ ਵੱਟਾਂ ਤੇ ਬਹੁਤ ਜ਼ੋਰ ਮੰਨਦਾ। ਟਰਾਲੀ ਭਰੀ ਹੋਈ ਆ, ਮੇਰੇ ਹਿਸਾਬ ਨਾਲ 4.5 ਕਿੱਲਿਆਂ ਦਾ ਮਾਲ ਹੈ ਤੇ 4.5 ਕਿੱਲਿਆਂ ਦੀ ਕਣਕ ਜੇ 20 ਦੀ ਵੀ ਹੋਊਗੀ, ਨਾ ਨਾ ਕਰਦੇ 90-95 ਕੁਇੰਟਲ ਕਣਕ ਤਾਂ ਹੈਗੀ ਐ ਇਹ ਚ। ਕਣਕ ਖਾਣੀ ਆ? ਇੱਕ ਦਾਣਾ ਖਾ ਲੈ, ਇੱਕ ਦਾਣਾ। ਹਾਂ, ਬਹਿ ਜਾ ਉੱਠ ਕੇ, ਪੈਣਾ ਨਹੀਂ, ਕੰਡ ਲੜੂ ਮੁੜ ਕੇ ਫਿਰ। ਐਂ ਬਹਿ ਕੇ ਖੇਡ ਲੈ, ਇੱਕ ਦਾਣਾ ਬਸ।
ਹਾਂ, ਖੋਲਿਓ ਬਾਬਾ।
ਕਿਹਨੂੰ? ਇਹ ਖੋਲੀ ਦਾ ਨਹੀਂ ਹੁੰਦਾ ਪੁੱਤ, ਇਹ ਤਾਂ ਇਦਾਂ ਹੀ ਖਾਈਦਾ ਹੁੰਦਾ। ਉੱਠ ਕੇ ਬਹਿ ਕੇ ਖਾ ਲਾ। ਗੱਡੀ ਚਾਬੀ ਮੇਰੇ ਕੋਲੇ। ਵੱਢ ਕੇ ਆ ਗਏ ਘਰੇ, ਦੋਨੇ ਟਰਾਲੀ ਲਾਤਾ, ਦੂਈ ਟਰਾਲੀ ਤਾਂ ਪੌਣੀ ਕੀ ਹੋਈ ਆ। ਇਹ ਚ ਮੰਨ ਲਓ ਪੈਂਦਾ ਸੀ ਅਜੇ ਇੱਕ ਟੈਂਕ ਵੀ ਹੋਰ ਪੈ ਜਾਣਾ ਸੀ ਮੇਰੇ ਹਿਸਾਬ ਨਾਲ, ਪਰ ਫਿਰ ਇਉਂ ਸੀ ਦੂਈ ਟਰਾਲੀ ਸੀਗੀ ਨਾਲ, ਬਾਹਲਾ ਵਧਾਇਆ ਨਹੀਂ ਕੰਮ ਵੀ ਇੱਕ ਟਰਾਲੀ ਪੂਰੀ ਭਰਨ ਦਾ ਫਾਇਦਾ ਵੀ ਹੈ ਨਹੀਂ ਸੀ ਕੋਈ।
ਬਾਬਾ, ਚੱਕ ਲਾ।
ਚੱਕਦੇ ਆ ਜੀ, ਚੱਕਦੇ ਆ ਜੀ, ਚੱਕਦੇ ਆ ਬਾਬਾ ਜੀ, ਚੱਕਦੇ ਆ, ਲਾਉਨੇ ਆ ਤੁਹਾਨੂੰ ਥੱਲੇ।